ਬਈ ਦੋਸਤੋ, ਇੱਕ ਤੁਹਾਡੇ ਲਈ ਨਵੀਂ Offer ਲੈ ਕੇ ਆਇਆ, ਜਿਹਦੇ ਵਿੱਚ ਹੁਣ ਤੁਹਾਨੂੰ ਈ-ਰਿਕਸ਼ਾ ਕੰਪਨੀ 31,000 ਤੇ 1,51,000 ਦੀ ਆਰਥਿਕ ਮਦਦ ਕਰੂਗੀ। ਤੇ ਆਓ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਹਾਂ। ਬੰਦੇ ਭਾਰਤ ਦਿਵਿਆਂਗ ਸੇਠੀ ਪ੍ਰਾਈਵੇਟ ਲਿਮਟਿਡ ਇੱਕ ਈ-ਰਿਕਸ਼ਾ ਕੰਪਨੀ ਹੈ ਤੇ ਇਸ ਕੰਪਨੀ ਵੱਲੋਂ ਇੱਕ Offer ਕੱਢੀ ਗਈ ਹੈ, ਜਿਹਦੇ ਵਿੱਚ ਇਹਨਾਂ ਵੱਲੋਂ ਕਿਹਾ ਗਿਆ ਵਾ ਕਿ ਜੇ ਬੰਦੇ ਭਾਰਤ ਕੰਪਨੀ ਦਾ ਤੁਸੀਂ ਈ-ਰਿਕਸ਼ਾ ਖਰੀਦਿਆ ਹੈ ਤੇ ਉਸ ਨੂੰ ਚਲਾ ਰਹੇ ਹੋ, ਜੇ ਤੁਹਾਡੇ ਘਰ ਵਿੱਚ ਕਿਸੇ ਬੇਟੀ ਜਾਂ ਕੁੜੀ ਦਾ ਵਿਆਹ ਆਉਂਦਾ ਹੈ ਤਾਂ ਇਹਨਾਂ ਵੱਲੋਂ 31,000 ਦੀ ਮਦਦ ਕੀਤੀ ਜਾਊਗੀ। ਇੰਨਾ ਹੀ ਨਹੀਂ, ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਈ-ਰਿਕਸ਼ਾ ਚਾਲਕ ਦੀ ਜੇ ਕਿਸੇ ਕਾਰਨ ਕਰਕੇ ਮੌਤ ਹੋ ਜਾਂਦੀ ਹੈ ਤਾਂ ਕੰਪਨੀ ਦੁਆਰਾ ਈ-ਰਿਕਸ਼ਾ ਦੇ ਪਰਿਵਾਰ ਨੂੰ 1,51,000 ਦੀ ਆਰਥਿਕ ਮਦਦ ਵੀ ਕੀਤੀ ਜਾਊਗੀ। ਤੇ ਹਾਂਜੀ, ਤੁਹਾਨੂੰ ਦੱਸ ਦਈਏ ਕਿ ਇਹ ਯੋਜਨਾ ਕੰਪਨੀ ਨੇ 15 ਫਰਵਰੀ 2025 ਨੂੰ ਲਾਗੂ ਕੀਤੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਖਾਸ ਯੋਜਨਾ ਜਿਹੜੀ ਆ ਬੰਦੇ ਭਾਰਤ ਦੇ ਈ-ਰਿਕਸ਼ਾ ਵਾਹਨ ਜਿਹੜੇ ਖਰੀਦਣਗੇ ਉਹਨਾਂ ਦੇ ਡਰਾਈਵਰਾਂ ਲਈ ਆ। ਤੇ ਇਸ ਦੇ ਨਾਲ ਹੀ ਤੁਹਾਨੂੰ ਮੇਨ ਗੱਲ ਦੱਸ ਦਈਏ ਕਿ ਈ-ਰਿਕਸ਼ਾ ਜਿਹੜੇ ਖਰੀਦੋਗੇ ਉਹ ਤਰੀਕ ਤੋਂ ਲੈ ਕੇ 1 ਸਾਲ ਤੱਕ ਇਹ ਯੋਜਨਾ ਜਿਹੜੀ ਆ ਲਾਗੂ ਰਹੇਗੀ। ਤੇ ਇਹਨਾਂ ਦਾ ਤੁਹਾਨੂੰ ਐਡਰੈਸ ਦੱਸ ਦਈਏ, ਮੇਨ ਹਾਈਵੇ ਕਾਕੋਵਾਲ ਰੋਡ, ਨੀਅਰ ਸ਼ਿਵਪੁਰੀ ਚੌਂਕ, ਲੁਧਿਆਣਾ ਵਿਖੇ। ਤੇ ਬਾਕੀ ਐਡਰੈਸ ਤੇ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਵੀ ਸ਼ੋਅ ਹੋ ਰਿਹਾ। ਜੇ ਤੁਸੀਂ ਵੀ ਇਸ Offer ਦਾ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਸਕਰੀਨ ਉੱਤੇ ਦਿੱਤੇ ਨੰਬਰ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ।